ਮੇਨ ਗੱਲ ਤਾਂ ਅਸੀਂ ਤਾਂ ਜੀ ਦੇਖੋ ਉਹਨਾਂ ਕੋਲ ਬਜਟ ਬੜੇ ਵੱਡੇ ਐ ਉਹਨਾਂ ਨੇ ਕਰੋੜਾਂ ਅਰਬਾਂ ਪਿਆ ਵੀ ਦੇ ਸਕਦੇ ਐ ਕਿਉਂਕਿ ਉਹਨਾਂ ਦੇ ਮਦਰ ਖੜੇ ਐ ਅਮਰੀਕਾ ਕੈਨੇਡਾ ਵਰਗੇ ਯੂਰਪ ਵਰਗੇ ਦੇਸ਼ ਸੋ ਅਸੀਂ ਉਹ ਪੈਸਾ ਨਹੀਂ ਦੇ ਸਕਦੇ ਚਾਹੇ ਬਜਟ ਹੋਵੇ ਵੀ ਤਾਂ ਵੀ ਇੰਨਾ ਨਹੀਂ ਦੇ ਸਕਦੇ ਉਹਨਾਂ ਜਿੰਨਾ ਅਸੀਂ ਤਾਂ ਪਿਆਰ ਦੇ ਸਕਦੇ ਆ ਤੇ ਅਸੀਂ ਪਿਆਰ ਦੇ ਨਾਲ ਉਹਨਾਂ ਨੂੰ ਬੇਨਤੀ ਕਰੀਏ ਗੁਰੂ ਸਾਹਿਬ ਦਾ ਉਹਨਾਂ ਦੇ ਅੰਦਰ ਪਿਆਰ ਭਰੀਏ ਵਿਕਲਗੀਆਂ ਵਾਲੇ ਪਾਦਸ਼ਾਹ ਕੌਣ ਸੀ ਅੱਗੇ ਵੀ ਉਹਨਾਂ ਦਾ ਇਤਿਹਾਸ ਸੁਣ ਆਇਆ ਅਸੀਂ ਕੋਈ 9.5 10 ਲੱਖ ਲੋਕਾਂ ਨੂੰ ਅਮਰ ਸ਼ਿਕਾਇਆ ਸੰਗਤ ਨੂੰ ਸਿਰਫ ਇਸ ਕਰਕੇ ਕਿ ਗੁਰੂ ਗੋਬਿੰਦ ਸਿੰਘ ਦਾ ਇਤਿਹਾਸ ਸੁਣਾ ਕੇ ਪਾਸ਼ਾ ਦੇ ਗੁਣ ਦਾ ਕੇ ਤੇ ਅਗਲਾ ਤਰੀਕਾ ਵੀ ਇਹੀ ਰੱਖਾਂਗੇ ਵੀ ਗੁਰੂ ਸਾਹਿਬ ਜੀ ਦੀ ਸਿਫਤ ਕਰਾਂਗੇ ਸਿਰਫ ਤੇ ਸਿਰਫ ਗੁਰੂ ਸਾਹਿਬ ਦੇ ਪਿਆਰ ਦੀ ਗੱਲ ਕਲਗੀ ਧਰਜੀ ਦੇ ਪਿਆਰ ਦੀ ਗੱਲ ਕਰੀਏ ਗੁਰੂ ਗ੍ਰੰਥ ਸਾਹਿਬ ਜੀ ਦੇ ਗਿਆਨ ਦੀ ਗੱਲ ਕਰੀਏ ਤਾਂ ਜੋ ਅੰਦਰ ਪਿਆਰ ਪੈਦਾ ਹੋਵੇ ਜਦੋਂ ਨਾ ਸਿੱਖ ਪਿਆਰ ਕਰਦਾ ਹੈ ਤੇ ਉਹ ਗਰੀਬੀ ਵੀ ਕੱਟ ਲੈਂਦਾ ਹੈ ਭੁੱਖ ਵੀ ਕੱਟ ਲੈਂਦਾ ਹੈ ਸੋ ਪੈਸੇ ਤੋਂ ਪੈਸੇ ਨਾਲ ਮੈਂ ਕਹਿੰਦਾ ਹੁੰਨਾ ਵੀ ਮਿਹਰਬਾਨੀਆਂ ਨਾਲ ਵਫਾਦਾਰੀਆਂ ਖਰੀਦੀਆਂ ਨਹੀਂ ਜਾ ਸਕਦੀਆਂ ਮਿਹਰਬਾਨੀ ਕਰਕੇ ਤੁਸੀਂ ਕਿਸੇ ਨੂੰ ਵਫਾਦਾਰ ਨਹੀਂ ਬਣਾ ਸਕਦੇ ਜਾਂ ਤਾਂ ਬੰਦਾ ਵਫਾਦਾਰ ਹੁੰਦਾ ਹੈ ਜਾਂ ਨਹੀਂ ਹੁੰਦਾ ਇਹ ਖੂਨ 'ਚ ਹੁੰਦੀ ਹੈ ਵਫਾਦਾਰੀ ਇਹ ਸਾਡੇ ਜੀਨਸ ਵਿੱਚ ਹੁੰਦੀ ਹੈ ਕਿਸੇ ਕਿਸੇ ਦੇ ਅੰਦਰ ਵਫਾਦਾਰੀ ਹੁੰਦੀ ਹੈ ਕਿਸੇ ਦਾ ਜਿੰਨਾ ਮਰਜ਼ੀ ਕਰ ਲਓ ਨੇ ਨਹੀਂ ਤੁਹਾਡਾ ਬੰਨਣਾ ਤਾਂ ਨਹੀਂ ਬੰਨਣਾ ਕਈਆਂ ਦਾ ਥੋੜਾ ਵੀ ਕਰੋਗੇ ਤਾਂ ਵੀ ਅਗਲਾ ਤੁਹਾਡਾ ਬਣਦਾ ਸੋ ਗੁਰੂ ਸਾਹਿਬ ਪ੍ਰਤੀ ਇਹਨਾਂ ਦਾ ਪਿਆਰ ਪੈ ਜੇ ਜਿਹੜਾਂ ਦੇ ਅੰਦਰ ਵਫਾਦਾਰੀ ਜਿਹੜੀ ਹੈਗੀ ਹੈ ਉਹ ਜਗਾਈ ਜਾਵੇ ਗੁਰੂ ਸਾਹਿਬ ਦਾ ਸੁਨੇਹਾ ਪਹਿਲਾਂ ਵੀ ਲੈ ਕੇ ਗਏ ਸੀ ਹੁਣ ਵੀ ਲੈ ਕੇ ਜਾਵਾਂ ਸਾਰੇ ਜਣੇ ਕੰਮਰ ਕੱਸੇ ਕਰਨ ਪ੍ਰਚਾਰਕਾਂ ਤੇ ਵੀ ਨਾ ਛੱਡਣ ਜੇ ਮੰਨ ਕੇ ਚੱਲੋ ਇਸ ਵੇਲੇ 50 ਲੱਖ ਅੰਮ੍ਰਿਤਧਾਰੀ ਹੈ 2.5 ਕਰੋੜ ਚੋਂ ਸਿੱਖਾਂ ਚੋਂ ਤੇ 50 ਲੱਖ ਅੰਮ੍ਰਿਤਧਾਰੀ ਜਿਹੜਾ ਹੈ ਉਹ ਆਪਣੀ ਜ਼ਿੰਦਗੀ ਚ ਪ੍ਰਣ ਕਰੇ ਤੇ ਇੱਕ ਇੱਕ ਨੂੰ ਅੰਮ੍ਰਿਤਧਾਰੀ ਬਣਾਵੇ ਸਾਲ ਦੇ ਵਿੱਚ ਆਪੇ ਹੀ 50 ਲੱਖ ਤੋਂ ਕਰੋੜ ਬਣ ਸਕਦੇ ਆ ਮਤਲਬ ਹਰ ਬੰਦਾ ਆਪਣੀ ਜ਼ਿੰਮੇਵਾਰੀ ਸਮਝੂਗਾ ਤਾਂ ਉਹਦਾ ਮਾੜਾ ਮੋਟਾ ਅਸਰ ਹੋਏਗਾ ਬਾਕੀ ਆਪਾਂ ਕੋਸ਼ਿਸ਼ ਕਰੀਏ ਸਾਰੇ ਜਣੇ ਇਕਤਾ ਦੀ ਗੱਲ ਤਾਂ ਚਲੋ ਜਿੰਨਾ ਮਰਜੀ ਇਕਤਾ ਤਾਂ ਚਾਹੀਦੀ ਚਾਹੀਦੀ ਏ ਤਾਂ ਆਪਾਂ ਚਾਉਨੇ ਹੀ ਆ ਇਕਤਾ ਕਰਕੇ ਹੀ ਮੈਂ ਹੁਣ ਉੱਥੇ ਅਕਾਲ ਤਖਤ ਸਾਹਿਬ ਤੇ ਗਿਆ ਵੀ ਆ ਤੇ ਉਹਦਾ ਰੀਜ਼ਨ ਇਕਤਾ ਹੀ ਏ ਨਹੀਂ ਤਾਂ ਹੁਣ ਜੇ ਮੈਂ ਉੱਥੇ ਅੜ ਕੇ ਖੜ ਜਾਂਦਾ ਵੀ ਮੈਨੂੰ ਮਿਲਦਾ ਵੀ ਮੈਨੂੰ ਮੇਰੇ ਬੋਲਾਂ ਦੀ ਸਜ਼ਾ ਦੇ ਰਹੇ ਹੋ ਤੇ ਜਿਨ੍ਹਾਂ ਨੇ ਗੋਲੀਆਂ ਚਲਾਈਆਂ ਉਹਨਾਂ ਨੂੰ ਵੀ ਸਜ਼ਾ ਦਿਓ ਮੈਂ ਫੜ ਕੇ ਵੀ ਖੜਿਆ ਮੈਂ ਆਪਣੀ ਅੜੀ ਇਸ ਕਰਕੇ ਛੱਡੀ ਵੀ ਚਲੋ ਕੋਈ ਗੱਲ ਨਹੀਂ ਅਸੀਂ ਆਪਣੀ ਝੋਲੀ ਚ ਪਵਾਉਨੇ ਆ ਸੋ ਅਸੀਂ ਤਾਂ ਝੁਕਈਆਂ ਤੇ ਮੇਰਾ ਮੰਨਣਾ ਇਹ ਹੈ ਕਿ ਏਕਤਾ ਹੋ ਸਕਦੀ ਹੈ ਜਦੋਂ ਅਸੀਂ ਸਾਰੇ ਗੁਰੂ ਸਾਹਿਬ ਨੂੰ ਵੱਡਾ ਕਰਕੇ ਜਾਣੀਏ ਸਤਿਗੁਰਾਂ ਦਾ ਪਿਆਰ ਸਾਡੇ ਲਈ ਵੱਡਾ ਹੈ ਤੇ ਅਸੀਂ ਆਪਣੀ ਗੋ ਨੂੰ ਛੱਡੀਏ ਗੋ ਛੱਡਾਂਗੇ ਤਾਂ ਏਕਤਾ ਹੋ ਸਕਦੀ ਹੈ ਜਿੰਨਾ ਚਿਰ ਆਪਣੀ ਈਗੋ ਰੱਖਾਂਗੇ ਹੰਕਾਰ ਰੱਖਾਂਗੇ ਸਾਡੇ ਹੰਕਾਰ ਟਕਰਾਉਂਦੇ ਰਹਿਣਗੇ ਤੇ ਕਦੇ ਏਕਤਾ ਨਹੀਂ ਹੋ ਸਕਦੀ ਇਕਤਾ ਵਾਸਤੇ ਸਾਨੂੰ ਗੁਰੂ ਸਾਹਿਬ ਨੂੰ ਵੱਡੇ ਮੁਖ ਰਖੀਏ ਉਹਨਾਂ ਕੰਨੀ ਦੇਖੀਏ ਫੇਰ ਅਸੀਂ ਸਾਰੇ ਇੱਕ ਹੋ ਕੇ ਚਲੀਏ ਉਹ ਅੱਜ ਜੇ ਨਾ ਇੱਕ ਹੋਵਾਂਗੇ ਤੇ ਆਉਣ ਵਾਲਾ ਸਮਾਂ ਪੰਜਾਬ ਲਈ ਬੜਾ ਘਾਤਕ ਹੋਊਗਾ ਨਸ਼ਿਆਂ ਦਾ ਤਾਂ ਬੋਲਬਾਲ ਹੈ ਹੀ ਹੁਣ ਤਾਂ ਧਰਮ ਪਰਿਵਰਤਨ ਦੀ ਵੀ ਲਹਿਰ ਚੱਲ ਰਹੀ ਹੈ ਧਰਮ ਕੋਈ ਮਾੜਾ ਨਹੀਂ ਸਾਡਾ ਕੋਈ ਅਸਾਈਆਂ ਨਾਲ ਵਿਰੋਧ ਨਹੀਂ ਹੈ ਨਾ ਹੀ ਅਸੀਂ ਕਿਸੇ ਦੇ ਪ੍ਰੋਗਰਾਮ ਰੋਕਣ ਜਾਣਾ ਨਾ ਰੌਲਾ ਪਾਉਣਾ ਉਹ ਆਪਣੇ ਤਰੀਕੇ ਨਾਲ ਕਰਦੇ ਆ ਪਰ ਅਸੀਂ ਆਪਣੀ ਲਕੀਰ ਵੱਡੀ ਕਰਨ ਦੀ ਕੋਸ਼ਿਸ਼ ਕਰਾਂਗੇ ਉਹਨਾਂ ਨੂੰ ਮਾੜਾ ਨਹੀਂ ਕਹਿੰਦੇ ਪਰ ਅਸੀਂ ਆਪਣੇ ਗੁਰੂ ਸਾਹਿਬ ਦੀ ਸਿਫਤ ਜ਼ਿਆਦਾ ਕਰਨ ਦੀ ਕੋਸ਼ਿਸ਼ ਕਰਾਂਗੇ ਉਹਨਾਂ ਨੂੰ ਨਾਂ ਭੰਡ ਕੇ ਆਪਣੇ ਗੁਰੂ ਸਾਹਿਬ ਦੀ ਵਡਿਆਈ ਜ਼ਿਆਦਾ ਕਰਾਂਗੇ ਤਾਂ ਜੋ ਆਪਣੇ ਆਪ ਹੀ ਪਤਾ ਲੱਗੇ ਕਿ ਸਾਡੇ ਗੁਰੂ ਸਾਹਿਬ ਦਾ ਇਤਿਹਾਸ ਕੀ ਹੈ ਗੁਰੂ ਸਾਹਿਬ ਦੀਆਂ ਕੁਰਬਾਨੀਆਂ ਕੀ ਨੇ ਔਰ ਇਹ ਤਾਂ ਹਰ ਸਿੱਖ ਬੱਚਾ ਬੱਚਾ ਜਾਣਦਾ ਹੈ ਕਿ ਸਾਡੇ ਗੁਰੂ ਸਾਹਿਬ ਦਾ ਜਿਹੜਾ ਇਤਿਹਾਸ ਹੈ ਉਹ ਜਿਆ ਇਤਿਹਾਸ ਉਹੋ ਜਿਹੀ ਕੁਰਬਾਨੀ ਉਹੋ ਜਿਹਾ ਜਜ਼ਬਾ ਕਿ